ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਹਾਂ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਪੰਜ ਨਗ ਦਿਖਾਵਾਂਗੇ, ਚਾਰ ਝੋਟੀਆਂ ਤੇ ਇੱਕ ਵਹਿੜ ਆ।
ਪੰਜ।
ਤੇ ਆਪਾਂ ਪਹੁੰਚੇ ਬਾਈ ਹਰਪਾਲ ਕੋਲ ਕੋਲ ਤੇ ਬਾਕੀ ਦੀ ਜਾਣਕਾਰੀ ਬਾਈ ਹਰਪਾਲ ਨੂੰ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੱਗੇ ਵੀਰ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਕਿਰਪਾ ਜੀ ਵਾਹਿਗੁਰੂ ਦੀ।
ਕਿਰਪਾ ਚਾਹੀਦੀ ਜੱਗੇ ਵੀਰ।
ਹੋਰ ਠੀਕ ਠਾਕ ਪਰਿਵਾਰ?
ਸਭ ਚੜ੍ਹਦੀ ਕਲਾ ਜੱਗੇ ਵੀਰ, ਚੜ੍ਹਦੀ ਕਲਾ।
ਚੜ੍ਹਦੀ ਕਲਾ ਚਾਹੀਦੀ ਆ ਜੀ। ਬਾਈ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਪੰਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਰੀਏ ਸ਼ੁਰੂਆਤ ਜੀ?
ਹਾਂ, ਕਰੀਏ ਸ਼ੁਰੂਆਤ ਜੀ।
ਆ ਬੂਰੀ ਤੋਂ ਕਰੀਏ ਫਿਰ।
ਆ ਬੂਰੀ ਤੋਂ ਆ ਜੀ ਜੱਗੇ ਵੀਰ।
ਲਓ ਬਾਈ ਜੀ, ਪਹਿਲੇ ਨੰਬਰ ਤੇ ਆ ਗਈ ਜੀ ਬੂਰੀ।
ਬੂਰੀ।
ਤੇ ਦੱਸਿਓ ਬਾਈ ਜੀ ਇਹਦੇ ਬਾਰੇ।
ਜੱਗੇ ਵੀਰ, ਬੂਰੀ ਮੱਝ ਦੀ ਬੜੀ ਡਿਮਾਂਡ ਸੀ, ਤੁਹਾਨੂੰ ਪਤਾ ਲੱਭਦੀ ਘੱਟ ਆ।
ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਹਾਂ ਹਾਂ, ਮੰਨ ਲਓ ਵੀ ਆਪਾਂ ਉਦੋਂ ਦੇ ਮੇਰੇ ਖਿਆਲ ਸੌ ਮੱਝ ਵੇਚਤੀ ਹੋਣੀ ਤੇ ਆ ਪਹਿਲੀ ਮੱਝ ਪੈਣ ਡਈ ਆ।
ਪਹਿਲੀ ਸਹੀ ਗੱਲ, ਸਹੀ ਗੱਲ ਆ।
ਹਾਂਜੀ, ਇਹ ਬੂਰੀ ਮੰਨ ਲਓ ਵੀ ਦੁੱਧ ਤੇ ਜੱਗੇ ਵੀਰ ਇਸ ਟਾਈਮ ਬਾਰਾਂ ਕਿਲੋ ਤਿਆਰ ਹੋਊਗਾ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂ,
ਤੇ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਸੂਈ ਨੂੰ ਆ ਵੀਹ ਦਿਨ ਹੋ ਗਏ, ਮੰਨ ਲਾ ਕੱਟਾ ਜੇ।
ਲਓ ਬਾਈ, ਮੇਲ ਕਾਫ ਜੇ ਪਿੱਛੇ ਦੇ, ਉਹ ਵੀ ਬੂਰਾ ਹੀ ਆ ਗਿਆ।
ਹਾਂਜੀ, ਆਹ ਕੱਟਾ ਜੀ। ਹਾਂਜੀ, ਬੂਰਾ ਬੂਰਾ ਹੀ।
ਤੇ ਬਾਰਾਂ ਲੀਟਰ ਜਿਹੜਾ ਦੁੱਧ ਇਸ ਟਾਈਮ ਬਿਲਕੁਲ ਤਿਆਰ ਆ।
ਤਿਆਰ ਤਿਆਰ ਜੱਗੇ ਵੀਰ ਜਿਹੜਾ ਦੋ।
ਕਿੰਨਵਾਂ ਸੂਆ ਸੂਈ ਬਾਈ ਜੀ ਇਹ?
ਹਾਂਜੀ, ਇਹ ਪਹਿਲਾ ਸੂਆ ਜੱਗੇ ਵੀਰ ਸੂਈ ਆ।
ਠੀਕ ਹੈ, ਲਓ ਜੀ, ਪਹਿਲਾ ਹੀ ਸੂਆ ਸੂਈ ਜੇ।
ਹਾਂਜੀ, ਪਹਿਲਾ ਸੂਆ, ਪਹਿਲਾ ਸੂਆ।
ਠੀਕ ਹੈ, ਠੀਕ ਹੈ, ਕਰੋ ਫੇਸ ਕੁਆਲਿਟੀ ਚੈੱਕ। ਤੇ ਨੀਲੀ ਬੂਰੀ ਦੇ ਵਿੱਚ ਆ ਗਈ ਨਾ, ਨੀਲੀ ਚ ਆ ਗਈ ਨਾਲ।
ਹਾਂਜੀ, ਨੀਲੀ ਚ ਆ ਗਈ ਵੀਰ ਜੀ।
ਠੀਕ ਹੈ, ਲਓ ਬਈ ਨੀਲੀ ਬੂਰੀ ਆ ਗਈ ਆ ਤੇ ਚੈੱਕ ਕਰੋ ਤੁਸੀਂ, ਥਣ ਥੁਣ ਬਹੁਤ ਹੀ ਚੰਗਾ ਕੱਢਿਆ ਪਹਿਲਾਂ ਨਹੀਂ। ਤੇ ਅਡਰ ਕੁਆਲਿਟੀ ਬਹੁਤ ਸ਼ਾਨਦਾਰ ਹੈ ਤੇ ਥਣਾਂ ਦਾ ਸਾਈਜ਼ ਵੀ ਬਹੁਤ ਚੰਗਾ ਵਾ। ਕਿੰਨਾ ਕੁ ਚੋਊ ਤੁਹਾਡੇ ਹਿਸਾਬ ਨਾਲ ਦੁੱਧ?
ਦੁੱਧ ਜੱਗੇ ਵੀਰ ਕੋਈ ਸਾਂਭ ਵਾਲਾ ਲੈ ਗਿਆ ਨਾ, ਸਾਂਭ ਉਹਨਾਂ ਦੀ ਘੱਟ ਹੀ ਕਿੱਥੋਂ ਲਿਆਂਦੀ ਆਪਾਂ।
ਅੱਛਾ ਜੀ,
ਦੁੱਧ ਇਹਨੇ ਮੰਨ ਲਾ ਵੀ ਦੋ ਕਿਲੋ ਹੋਰ ਚੌਦਾਂ ਕਿਲੋ ਦੁੱਧ ਕਰੀ ਜਾਊਗੀ।
ਠੀਕ ਹੈ, ਠੀਕ ਹੈ। ਲਓ ਲਓ ਬਾਈ ਜੀ, ਚੌਦਾਂ ਲੀਟਰ ਦੁੱਧ ਕਰ ਦੂਗੀ ਤੇ ਜੇ ਕੋਈ ਵੀਰ ਭਰਾ ਲੈ ਗਿਆ ਸਾਂਭ ਵਾਲਾ।
ਹੈਗੀ ਵੀ ਬਰੀਡ ਵਾਲੀ ਆ ਨਾ। ਕਰ ਜੂਗੀ, ਕਰ ਜੂਗੀ। ਹਾਂ,
ਕਰੋ ਜੀ ਚੈੱਕ, ਬਾਕੀ ਥਣ ਭਾਂਡਾ ਬਹੁਤ ਹੀ ਚੰਗਾ ਵਾ। ਤੇ ਕੀ ਮੁੱਲ ਵੀਰ ਜੀ ਕਰਨਾ ਫਿਰ ਇਹਦਾ?
ਮੁੱਲ ਤੇ ਜੱਗੇ ਵੀਰ ਇਹਦਾ ਲੱਖ ਰੁਪਈਆ ਹੈ, ਅੱਗੋਂ ਤੁਸੀਂ ਦੱਸ ਦਿਓ।
ਅੱਛਾ ਜੀ, ਨਹੀਂ ਜਿੱਥੇ ਕਿ ਛੱਡ ਹੀ ਦੇਣੀ ਫਿਰ, ਜੈਸ ਨੋ ਕਰੀਏ।
ਚੱਲ ਪਚਾਸੀ ਦੀ ਦੇ ਦੀ ਜੱਗੇ ਵੀਰ।
ਵੇਖ ਲਓ ਜੇ ਹੈਗੀ ਕੋਈ ਕਸਰ ਦੇ, ਹਾਂ ਨਾ ਹੀ ਕਰੀਏ।
ਹਾਂ ਨਾ ਨਾ ਕਰਦੀ, ਹਾਂ ਨਾ ਜਿਹੜੀ ਜੱਗੇ ਵੀਰ ਆਪਾਂ ਦੇਣੀ ਪੂਰੇ ਪਝੱਤਰ ਹਜ਼ਾਰ ਦੀ, ਪੂਰੇ ਪਝੱਤਰ ਹਜ਼ਾਰ ਦੀ ਹੋਣੀ ਤੇ ਪੰਜ ਸੌ ਰੁਪਈਆ ਛੋੜ ਹੋਊਗੀ।
ਠੀਕ ਹੈ, ਠੀਕ ਹੈ ਜੀ। ਲਓ ਭਾਈ, ਪਝੱਤਰ ਹਜ਼ਾਰ ਚੋਂ ਪੰਜ ਸੌ ਰੁਪਇਆ ਛੋੜ, ਬਿਲਕੁਲ ਨਾਰਮਲ ਰੇਟ ਆ।
ਹਾਂਜੀ, ਨਾਰਮਲ ਮੰਨ ਲਓ ਹੁਣ ਮੰਨ ਲਾ ਜੱਗੇ ਵੀਰ ਆਪਾਂ ਭਾਅ ਨਿੱਕੇ ਨਿੱਕੇ ਪਾਉਂਦੇ ਆ, ਰੋਜ਼ ਡੇਲੀ ਵੀਡੀਓ ਪੈਂਦੇ ਆ ਆਪਣੀ।
ਤੇ ਬਾਰਾਂ ਲੀਟਰ ਦੁੱਧ ਆ ਤਿਆਰ ਆ। ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ
ਹਾਂ, ਲੋਕੀ ਆਂਦੇ ਵੀ ਮਾਲ ਕਿੱਥੋਂ ਲੈਂਦੀ, ਤਾਂ ਭਾਅ ਚੰਗਾ ਆਪਣਾ ਰੋਜ਼ ਮਾਲ ਵਿਕਣਾ ਤੇ ਰੋਜ਼ ਆਪਾਂ ਨੂੰ ਮਿਲ ਜਾਣਾ।
ਰੋਜ਼ ਮਿਲ ਜਾਣਾ, ਬਿਲਕੁਲ ਸਹੀ ਗੱਲ ਹੈ ਜੀ।
ਹਾਂ, ਹੁਣ ਮੰਨ ਲਾ ਬਾਰਾਂ ਕਿਲੋ ਦੁੱਧ ਆ, ਦੋ ਕਿਲੋ ਹੋਰ ਵਾਜਾਂ, ਚੌਦਾਂ ਕਿਲੋ ਦੁੱਧ ਪਝੱਤਰ ਹਜ਼ਾਰ ਦੀ ਕਿਹੜਾ ਦੇ ਦੂਗਾ?
ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ। ਤੇ ਲਓ ਜੀ ਬਾਈ ਜੀ, ਹੁਣ ਦੂਜੇ ਨੰਬਰ ਤੇ ਦੱਸੋ ਬਾਈ ਇਹਦੇ ਬਾਰੇ।
ਹਾਂਜੀ ਹਾਂਜੀ। ਇਹ ਤੀਜਾ ਸੂਆ ਜੱਗੇ ਵੀਰ ਸੂਣੀ ਆ, ਸਾਢੇ ਤਿੰਨਾਂ ਮਹੀਨੇ ਦੀ ਚੈੱਕ ਪਾਸ ਹੋਈ ਜੇ।
ਅੱਛਾ ਜੀ, ਅੱਛਾ ਜੀ,
ਐ ਟਾਈਮ ਇਹ ਥੱਲੇ ਦੁੱਧ ਦਸ ਕਿਲੋ ਜੇ, ਸੱਜਰ ਦੁੱਧ ਦਿੰਦੀ ਸਤਾਰਾਂ ਅਠਾਰਾਂ ਕਿਲੋ।
ਅੱਛਾ ਜੀ,
ਤੇ ਆ ਜਮਾਂਦਰੂ ਥਣ ਦਾ ਤਿੱਲੜ ਜੇ, ਇਹ ਜੋ ਮੰਨ ਲਓ ਆ ਜਿਹੜਾ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਬਹਿਣੀ ਵਾਲੀ ਸਾਈਡ ਦਾ ਅਗਲਾ ਥਣ ਜਿਹੜਾ ਜਮਾਂਦਰੂ ਹੀ ਬੰਦ ਆ ਚੋਂ।
ਹਾਂ, ਅਗਲਾ। ਹਾਂ, ਬੰਦ ਜਮਾਂਦਰੂ ਬੰਦ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਤਿੰਨਾਂ ਥਣਾਂ 'ਚ ਦੁੱਧ ਸਤਾਰਾਂ ਲੀਟਰ।
ਸਤਾਰਾਂ ਕਿਲੋ ਮੰਨ ਲਓ ਵੀ ਗਰੰਟੀ ਵਾਲਾ ਦਿੰਦੀ ਰਹੀ ਇਹਦੇ। ਤੁਹਾਨੂੰ ਪਤਾ ਕੱਦ ਕਾਠ ਬੜਾ ਵੱਡੀ ਹੈ ਮੱਝ ਇਹਦੀ।
ਲਓ ਜੀ, ਕੱਦ ਕਾਠ ਵੀ ਬਹੁਤ ਚੰਗਾ ਵਾ। ਕਰੋ ਜੀ ਚੈੱਕ, ਤੀਜੇ ਸੂਏ ਨੂੰ ਗੱਭਣਿਆ, ਸਾਢੇ ਤਿੰਨਾਂ ਮਹੀਨਿਆਂ ਦੀ ਚੈੱਕ ਪਾਸ।
ਤੇ ਦਸ ਲੀਟਰ ਜਿਹੜਾ ਦੁੱਧ ਬਿਲਕੁਲ ਤਿਆਰ ਆ। ਤੇ ਕਰੋ ਚੈੱਕ ਤੁਸੀਂ ਅਡਰ ਕੁਆਲਿਟੀ, ਤੇ ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ। ਤੇ ਸੱਜਰ ਦਾ ਸਤਾਰਾਂ ਲੀਟਰ ਦਾ ਰਿਕਾਰਡ ਆ।
ਵੇਲ ਦੀ ਬੜੀ ਲੰਮੀ ਵੇਖੋ ਜੱਗੇ ਵੀਰ।
ਬਿਲਕੁਲ ਸਹੀ ਗੱਲ ਆ ਜੀ ਬਾਈ, ਕੱਦ ਕਾਠ ਦੇ ਵੇਲ ਵੂਲ ਵੱਲੋਂ ਬਹੁਤ ਹੀ ਚੰਗੀ ਆ, ਐਨ ਲਿਸ਼ਕੰਦੀ ਨਾਗ ਵਾਂਗੂ।
ਹਾਂ, ਵੇਲ
ਤੋ ਬਈ ਲਾਗੇ ਤੋਂ ਚੈੱਕ ਕਰਾਉਣੇ ਤੁਹਾਨੂੰ ਆਪਾਂ ਥਣਾਂ ਦਾ ਸਾਈਜ਼ ਗੈਪ। ਕਰੋ ਜੀ ਲਾਗੇ ਤੋਂ ਚੈੱਕ। ਠੀਕ ਹੈ ਜੀ। ਤੇ ਇਹਦਾ ਕੀ ਮੁੱਲ ਵੀਰ ਜੀ ਯਾਰ?
ਮੁੱਲ ਤੇ ਜੱਗੇ ਵੀ ਜਿੱਦਾਂ ਸਤਾਰਾਂ ਅਠਾਰਾਂ ਕਿਲੋ ਦੁੱਧ ਦਿੰਦੀ ਆ, ਤੇ ਮੁੱਲ ਤੇ ਇਹਦਾ ਨੱਬੇ ਹਜ਼ਾਰ ਨਾ ਕਰ ਲਈਏ?
ਹਾਂਜੀ, ਇਹ ਵੀ ਜੱਸ ਨਾਲ ਕਰੀਏ ਫਿਰ ਵੀਰ ਜੀ।
ਜੈਸੇ ਨਾ ਕਰ ਦਈਏ ਤਾਂ ਸੱਤਰ ਦੀ ਦੇ ਦਾਂਗੇ ਜੱਗੇ ਵੀਰ।
ਇਕੱਤਰ ਦੀ? ਚੱਲ ਛੱਡ ਦੋ ਹਜ਼ਾਰ ਖੰਡ ਫਿਰ, ਛੱਡ ਦੋ ਫਿਰ।
ਹਾਂਜੀ, ਛੱਡ ਦਈਏ? ਹਾਂ, ਨਾ ਹੀ ਦੇ ਦਈਏ ਪੂਰੇ ਬਾਹਠ ਹਜ਼ਾਰ ਦੀ ਜੱਗੇ ਵੀਰ।
ਹਾਂ ਨਾ ਯਾਰ ਦੀ। ਲਓ ਬਾਈ ਜੀ, ਪੂਰੇ ਬਾਹਠ ਹਜ਼ਾਰ ਦੀ।
ਹਾਂ, ਪੂਰੀ ਵੱਡੀ ਮੱਝ ਆ।
ਤੇ ਕੱਦ ਕਾਠ ਵੀ ਬਹੁਤ ਚੰਗਾ ਤੇ ਮਿਲਕ ਰਿਕਾਰਡ ਵੀ ਬਹੁਤ ਚੰਗਾ ਜੇ।
ਆ ਪਾਈਪਾਂ ਪੂਪਾਂ ਦਿਖਾ ਦਿਓ, ਦੁੱਧ ਵਾਲੀਆਂ ਬੜੀਆਂ ਲੱਗੀਆਂ। ਹਾਂਜੀ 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 ਹਾਂਜੀ।
ਬਿਲਕੁਲ ਨਾਰਮਲ ਰੇਟ ਹੁੰਦੇ ਆ ਹਰਪਾਲ ਵੀਰ ਦੇ। ਤੇ ਕਰੋ ਚੈੱਕ, ਐਨ ਪਾਈਪਾਂ ਹੀ ਲੱਗੀਆਂ ਦੁੱਧ ਵਾਲੀਆਂ।
ਮੰਨ ਲਓ ਹਿਸਾਬ ਨਾਲ ਜੱਗੇ ਵੀਰ, ਵਜਨ ਹੀ ਤੁਸੀਂ ਆਪ ਸਿਆਣੇ ਜੋ, ਵਜਨ ਹੀ ਇਹਦਾ ਪਚਵੰਜਾ ਹਜ਼ਾਰ ਦਾ ਸੱਠ ਦਾ ਹੈਗਾ।
ਹੈਗਾ ਹੈਗਾ ਬਿਲਕੁਲ ਬਿਲਕੁਲ।
ਹਾਂ, ਪੂਰੇ ਬਾਹਠ ਹਜ਼ਾਰ ਦੇ ਪੰਜ ਸੌ ਰੁਪਈਆ ਛੋੜ ਜੱਗੇ ਵੀਰ।
ਲਓ ਬਾਈ ਜੀ, ਬਾਹਠ ਹਜ਼ਾਰ ਚੋਂ ਪੰਜ ਸੌ ਰੁਪਿਆ ਛੋੜ। ਬਿਲਕੁਲ ਹੀ ਛੋਟੇ ਛੋਟੇ ਭਾਅ ਵੀਰ ਦੇ ਤੇ ਪਸ਼ੂ ਸਾਰੇ ਚੰਗੇ ਆ।
ਹਾਂਜੀ ਹਾਂਜੀ।
ਤੀਜੇ ਨੰਬਰ ਤੇ ਇਹ ਵੀ, ਇਹਦਾ ਵੀ ਕੱਦ ਕਾਠ ਬਹੁਤ ਚੰਗਾ ਵਾ। ਕਰੋ ਫੇਸ ਕੁਆਲਿਟੀ ਚੈੱਕ, ਥਣਾਂ ਦਾ ਸਾਈਜ਼ ਗਿਆ ਵੀ ਤੁਸੀਂ ਚੈੱਕ ਕਰ ਸਕਦੇ ਜੇ ਲਾਗੇ ਤੋਂ, ਬਹੁਤ ਹੀ ਚੰਗਾ ਵਾ। ਤੇ ਦੱਸਿਓ ਬਾਈ ਜੀ ਇਹਦੇ ਬਾਰੇ।
ਇਹ ਜੱਗੇ ਵੀ ਦੂਸਰਾ ਸੂਆ ਸੂਣਾ ਆ।
ਅੱਛਾ ਜੀ,
ਐ ਟਾਈਮ ਇਹਦੇ ਅੱਠ ਕਿਲੋ ਦੁੱਧ ਤਿਆਰ ਜੀ, ਤਿੰਨਾਂ ਮਹੀਨਿਆਂ ਦੇ ਉੱਤੇ, ਤਿੰਨਾਂ ਮਹੀਨੇ ਦੀ ਗਾਰੰਟੀ ਚੈੱਕ ਪਾਸ ਆ।
ਅੱਛਾ ਜੀ, ਠੀਕ ਹੈ ਠੀਕ ਹੈ।
ਹਾਂਜੀ, ਸੱਜਰ ਨੇ ਜੱਗੇ ਵੀ ਇਹਨੇ ਦਿੱਤਾ ਗਿਆਰਾਂ ਬਾਰਾਂ ਕਿਲੋ, ਦੂਸਰਾ ਸੂਆ ਸੂਣੀ ਜੇ ਐਰਕੀ।
ਇਹਦਾ ਸੱਜਾ ਦਾ ਫਿਰ? ਅੱਛਾ ਜੀ, ਠੀਕ ਹੈ ਠੀਕ ਹੈ ਜੀ।
ਹਾਂਜੀ,
ਤੇ ਬਾਕੀ ਤੁਹਾਨੂੰ ਖੋਲ ਕੇ ਵਿਖਾਉਂਦੇ, ਤੇ ਇਹ ਵੀ ਜੈਡ ਬਲੈਕ ਵਿੱਚ ਆ ਗਈ ਜੇ। ਲਓ ਜੀ, ਕਰੋ ਚੈੱਕ ਤੁਸੀਂ ਫੇਸ ਕੁਆਲਿਟੀ, ਤੇ ਕੱਦ ਕੁੱਦ ਬਹੁਤ ਹੀ ਚੰਗਾ ਵਾ।
ਕੱਦ ਕਾਠ ਵੇਖੋ ਜੱਗੇ ਵੀ, ਪੂਰੀਆਂ ਵੱਡੀਆਂ।
ਕਰੋ ਜੀ ਚੈੱਕ। ਇਸ ਟਾਈਮ ਜਿਹੜਾ ਅੱਠ ਲੀਟਰ ਦੁੱਧ ਆ, ਅੱਠ ਕਿਲੋ ਦੁੱਧ ਬਿਲਕੁਲ ਤਿਆਰ ਆ ਤੇ ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਇਹ ਵੀ।
ਅੱਠ ਕਿਲੋ, ਅੱਠ ਕਿਲੋ।
ਕਰੋ ਜੀ ਚੈੱਕ, ਕੱਦ ਵਜਨ ਦੀ ਬਹੁਤ ਹੀ ਜ਼ਿਆਦਾ ਚੰਗੀ ਆ। ਤੇ ਸੱਜਰ ਨੇ ਗਿਆਰਾਂ ਕੋਈ ਕਿਲੋ ਦੁੱਧ ਚਵਾਇਆ ਵਾ। ਤੇ ਥਣਾਂ ਦਾ ਸਾਈਜ਼ ਗਿਆ ਬਹੁਤ ਹੀ ਸ਼ਾਨਦਾਰ, ਐਨ ਗਿੱਠ ਗਿੱਠ ਤੇ ਥਣ ਲੱਗਾ ਵਾ। ਲਓ ਬਾਈ ਜੀ, ਕਰੋ ਲਾਗੇ ਤੋਂ ਚੈੱਕ ਤੁਸੀਂ ਥਣਾਂ ਦਾ ਸਾਈਜ਼ ਗਿਆ ਵਾ। ਤੇ ਕੀ ਮੁੱਲ ਕਰਨਾ ਵੀਰ ਜੀ ਇਹਦਾ ਫਿਰ?
ਜੱਗੇ ਵੀਰ, ਮੁੱਲ ਤੇ ਇਹਦਾ ਕਰਦੇ ਅੱਸੀ ਹਜ਼ਾਰ, ਤੁਸੀਂ ਦੱਸ ਦਿਓ ਕਿੰਨੇ ਦੇ ਦਈਏ?
ਅੱਛਾ ਜੀ, ਨਹੀਂ ਜਾਣ ਦੋ ਫਿਰ, ਜਾਇਜ਼ ਜਾਣ ਦੀਏ ਸਾਰੀਆਂ ਦੇ।
ਜਾਇਜ਼ ਜਾਣ ਦਈਏ? ਇਹ ਵੀ ਜੱਗੇ ਵੀਰ ਹਾਂ ਨਾ ਪੂਰੇ ਪੈਂਹਠ ਹਜ਼ਾਰ ਦੇ ਹੋਊਗੇ।
ਪੈਂਹਠ ਚੋਂ ਪੰਜ ਸੌ।
ਹਾਂ, ਪੰਜ ਸੌ ਹੀ ਛੋਟ ਹੋਊਗਾ।
ਲਓ ਬਾਈ, ਪੈਂਹਠ ਹਜ਼ਾਰ ਚੋਂ ਪੰਜ ਸੌ ਰੁਪਈਆ ਛੋਟ।
ਪੂਰੀਆਂ ਵੱਡੀਆਂ ਮੱਝਾਂ ਜੱਗੇ ਵੀਰ।
ਤੇ ਬਿਲਕੁਲ ਛੋਟੇ ਛੋਟੇ ਭਾਅ ਤੇ ਮੱਝਾਂ ਐਨ ਹਾਥੀ ਵਰਗੀਆਂ ਮੱਝਾਂ ਦਿਖਾਉਣੀਆਂ ਤੁਹਾਨੂੰ ਸਾਰੀਆਂ ਆਪਾਂ।
ਹਾਂਜੀ ਹਾਂਜੀ।
ਤੇ ਆਜੋ ਹੁਣ ਚੌਥੇ ਨੰਬਰ ਤੇ।
ਆ ਗਿਆ ਦੁੱਧ ਵਾਲਾ ਟੈਂਕਰ ਆ ਗਿਆ ਜੱਗੇ ਵੀਰ।
ਅੱਛਾ ਜੀ, ਲਓ ਬਾਈ ਜੀ, ਦੁੱਧ ਦਾ ਡਰਮ ਜੇ, ਕਰੋ ਚੈੱਕ।
ਹਾਂਜੀ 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 ਹਾਂਜੀ।
ਇਹ ਦੱਸਿਓ ਬਾਈ ਜੀ ਇਹਦੀ ਡਿਟੇਲ ਫਿਰ।
ਇਹਦੀ ਜੱਗੇ ਵੀਰ ਪੂਰੀ ਗਾਰੰਟੀ, ਕੋਈ ਸਟਾਂਪ ਪੇਪਰ ਲੈ ਆਇਓ, ਲਿਖ ਕੇ ਦੇ ਦਾਂਗੇ। ਵੀਹ ਕਿਲੋ ਇੱਕੀ ਕਿਲੋ ਦੁੱਧ ਚੋਂਦੀ ਜੇ, ਸਾਢੇ ਸੱਤਾਂ ਮਹੀਨੇ ਦੇ ਗੱਭਣ ਜੇ, ਛੇ ਕਿਲੋ ਦੁੱਧ ਜੇ।
ਅੱਛਾ ਜੀ, ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਮੰਨ ਲਓ ਅੱਠੀ ਪੈਰੀ ਮਿਲਦੀ ਏ।
ਅੱਛਾ ਜੀ।
ਹਾਂ, ਅੱਠੀ ਪੈਰੀ ਮਿਲਦੀ ਏ।
ਲਓ ਬਾਈ, ਅੱਠੀ ਪੈਰੀ ਮਿਲਦੀ ਤੇ ਛੇ ਕਿਲੋ, ਛੇ ਲੀਟਰ ਦੁੱਧ ਤਿਆਰ ਆ ਤੇ ਸਾਢੇ ਸੱਤਾਂ ਮਹੀਨਿਆਂ ਦੀ ਚੈੱਕ ਪਾਸ ਆ ਤੇ ਕੱਦ ਕਾਠ ਬਹੁਤ ਹੀ ਚੰਗਾ ਵਾ।
ਸੱਠ, ਹਾਂ, ਛੇ ਕਿਲੋ, ਛੇ ਕਿਲੋ ਦੁੱਧ, ਸੱਤ ਸਾਢੇ ਸੱਤਾਂ ਮਹੀਨੇ ਗੱਭਣ, ਚੈੱਕ ਪਾਸ, ਚੈੱਕ ਪਾਸ, ਪੂਰੀ ਵੱਡੀ ਵੇਖੋ ਝੋਟੀ।
ਇਹ ਵੀ ਤੀਜੇ ਸੂਬੇ ਨੂੰ ਗੱਭਣਿਆ?
ਇਹ ਦੂਜਾ ਸੂਆ ਸੂਣੀ ਹਰ ਕੇ, ਦੂਜੇ ਗੱਭਣ, ਤੀਸਰਾ ਸੂ ਗਿਆ ਹਰ ਕੇ।
ਅੱਛਾ, ਦੂਜੇ ਨੂੰ ਗੱਭਣਿਆ ਜੀ। ਠੀਕ ਹੈ, ਲਓ ਬਾਈ। ਚਲੋ ਜੀ,
ਵੇਖੋ ਕੱਦ ਦਾ ਵਜਨ ਵੇਖੋ ਜੱਗੇ ਵੀਰ ਦਾ।
ਬਹੁਤ ਹੀ ਚੰਗੇ ਕੱਦ ਕਾਠ ਵਾਲੀ ਹੈ ਤੇ ਸਿੰਗਲ ਹੱਡੀ ਆ ਗਈ ਏ। ਤੇ ਸੱਜਰ ਦਾ ਵੀਹ ਲੀਟਰ ਦਾ ਮਿਲਕ ਰਿਕਾਰਡ ਜੇ, ਤੇ ਥਣ ਥਣ ਬਹੁਤ ਹੀ ਚੰਗਾ ਲੱਗਾ ਵਾ। ਹੈ ਵੀ ਜੈਡ ਬਲੈਕ ਵਿੱਚ ਆ ਗਈ ਹੈ।
ਭੁਲੇਖਾ ਪੈ ਗਿਆ ਸੀ, ਭੁਲੇਖਾ ਪੈ ਗਿਆ ਸੀ।
ਹਾਂ, ਚੱਲ ਕੋਈ ਨੀ।
ਕੋਈ ਨੀ।
ਤੇ ਬਾਕੀ ਮਿਲਕ ਵੈਨ ਵੀ ਤੁਹਾਨੂੰ ਲਾਗੇ ਨੂੰ ਦਿਖਾਉਂਦੇ ਆਪਾਂ, ਬਹੁਤ ਹੀ ਚੰਗੀ ਲੱਗੀ ਆ। ਤੇ ਸਾਢੇ ਸੱਤਾਂ ਮਹੀਨਿਆਂ ਦੀ ਚੈੱਕ ਪਾਸ ਤੇ ਛੇ ਲੀਟਰ ਦੁੱਧ ਆ ਤੇ ਮਿਲਦੀ ਇੱਕੋ ਟਾਈਮ ਜੇ ਬਾਈ ਜੀ। ਤੇ ਕੀ ਮੁੱਲ ਵੀਰ ਜੀ ਇਹਦਾ? ਕਰੋ ਪਿੱਠ ਪੁੜੇ ਵੱਲੋਂ ਵੀ ਬਹੁਤ ਚੰਗੀ ਆ।
ਮੰਨ ਲਾ ਜੱਗੇ ਵੀਰ ਇੱਕੋ ਟਾਈਮ ਇੱਕੋ ਇੱਕੋ ਟਾਈਮ ਮਿਲਦੀ ਹੈ ਤੇ ਮੰਨ ਲਓ ਵੀ ਦਿਨ ਵੀ ਮਹੀਨੇ ਵੀ ਢਾਈ ਰਹਿ ਗਏ ਆ, ਤੇ ਮੰਨ ਲਓ ਜਿਹੜਾ ਕੋਈ ਲੈ ਜੂ ਵੀਰ ਭਰਾ ਫੇਰ ਤੇ ਡੇਢ ਦੀ ਆ।
ਹਾਂਜੀ ਹਾਂਜੀ ਹਾਂਜੀ,
ਮੰਨ ਲਓ ਵੀ ਜਿਹੜੀਆਂ ਵੀਹ ਵੀਹ ਕਿਲੋ ਵਾਲੀਆਂ ਮੰਨ ਲਓ ਵੀ ਡੇਢ ਡੇਢ ਦੋ ਦੋ ਦੀਆਂ ਮਿਲਦੀਆਂ ਆ।
ਬਿਲਕੁਲ ਸਹੀ ਗੱਲ ਏ।
ਹੁਣ ਆਪਾਂ ਜੱਗੇ ਵੀਰ ਪਚਾਸੀ ਦੀ ਦੇ ਦਈਏ?
ਇਹ ਵੀ ਗਾਹਾਂ ਨਾ ਹੀ ਕਰੀਏ ਵੀਰ, ਇਹ ਵੀ ਜਾਣਦੀ ਹੈ ਜੈ ਜੀ।
ਹਾਂ ਨਾ ਕਰੀਏ, ਤੁਸੀਂ ਦੱਸ ਦਿਓ ਜੋ ਕਰਨਾ ਹੈ।
ਪੰਜ ਛੱਡੀਏ ਚੋਂ ਸਿੱਧਾ ਹੀ।
ਅੱਸੀ ਦੀ ਦੇਈਏ?
ਆਹ
ਆ ਪੰਜ ਹੋਰ ਛੱਡ ਦਾਂ, ਪਝੱਤਰ ਦੀ ਜੱਗੇ ਹਾਂ ਨਾ ਹੀ ਹੋਣੀ ਆ। ਪੂਰਾ ਨਾਰਮਲ ਰੇਟ ਪਾਇਆ ਆਪਾਂ ਸਾਰੀਆਂ ਮੱਝਾਂ ਦਾ।
ਠੀਕ ਹੈ, ਠੀਕ, ਬਿਲਕੁਲ ਬਿਲਕੁਲ ਜਾਇਜ਼, ਬਿਲਕੁਲ ਜਾਇਜ਼ ਮੁੱਲ ਪਾਏ ਵੀਰ।
ਹਾਂਜੀ ਹਾਂ, ਪੂਰਾ ਜਾਇਜ਼ ਆ।
ਲਓ ਜੀ, ਪਝੱਤਰ ਹਜ਼ਾਰ ਚ ਪੰਜ ਸੌ।
ਹਾਂ, ਕੋਈ ਵੀਰ ਭਰਾ ਕੋਈ ਸਾਂਭ ਕੇ ਤੇ ਇੱਕ ਲੱਖ ਤੀਹ ਦੀ ਫੇਰ ਮੈਂ ਲੈ ਆਉਂਗਾ, ਢਾਈ ਮਹੀਨੇ ਕੋਈ ਸਾਂਭ ਲੇ।
ਲਓ ਬਾਈ ਜੀ, ਅੱਧੋ ਵੱਧ ਹੀ ਫਰਕ ਪੈ ਜਾਣਾ।
ਹਾਂਜੀ, ਤੁਹਾਨੂੰ ਪਤਾ ਜਿਹੜੀਆਂ ਮੱਝਾਂ ਆਉਂਦੀਆਂ ਆਪਣੇ ਕੋਲ ਸਾਂਭੀਆਂ ਨਹੀਂ ਜਾਂਦੀਆਂ। ਹਾਂਜੀ, ਅੱਗੇ ਸਾਂਭ ਗਏ ਤਾਂ ਫਿਰ ਤੇ ਗੱਲਾਂ ਗਾਂਦੀਆਂ ਹੋ ਜਾਣ।
ਸਹੀ ਗੱਲ ਹੈ, ਸਹੀ ਗੱਲ ਹੈ। ਹਾਂਜੀ ਹਾਂਜੀ। ਤੇ ਆ ਜਾਓ ਹੁਣ ਪੰਜਵੇਂ ਨੰਬਰ ਤੇ। ਇਹ ਪਝੱਤਰ ਹਜ਼ਾਰ ਚ ਪੰਜ ਸੌ ਛੱਡਦਾ ਚੋਂ।
ਹਾਂ, ਪੰਜ ਸੌ ਛੱਡ ਦਾਂਗੇ ਜੱਗੇ ਵੀਰ,
ਲਓ ਬਾਈ ਜੀ, ਪਝੱਤਰ ਹਜ਼ਾਰ ਚੋਂ ਪੰਜ ਸੌ ਰੁਪਇਆ ਛੋਟ ਬਾਈ ਕਹਿੰਦਾ ਕਿ ਕਰਾਂਗੇ।
ਪੰਜ ਸੌ ਛੱਡ ਦਾਂਗੇ।
ਤੇ ਆ ਜਾਓ ਹੁਣ ਪੰਜਵੇਂ ਨੰਬਰ ਤੇ ਵੈੜ ਆ ਗਈ ਜੇ।
ਹਾਂਜੀ, ਇਹ ਜੱਗੇ ਵੀਰ ਤੋਕੜ ਵੈੜ ਆ, ਦਸ ਕਿਲੋ ਦੁੱਧ ਜੇ ਥੱਲੇ।
ਤੇ ਦੱਸਿਓ ਬਾਈ ਇਹ ਵੈੜ ਦੇ ਬਾਰੇ। ਅੱਛਾ ਜੀ, ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ,
ਲਓ ਜੀ, ਕੱਦ ਕਾਠ ਬਹੁਤ ਹੀ ਚੰਗਾ ਤੇ ਇਹ ਕ੍ਰੋਸ ਵਿੱਚ ਆ ਗਈ ਵੀਰ ਜੀ।
ਇਹ ਕ੍ਰਾਸ ਚ ਆ ਗਈ ਜੱਗੇ ਵੀਰ।
ਠੀਕ ਹੈ ਜੀ। ਤੇ ਕਿੰਨਾ ਕੁ ਟਾਈਮ ਹੋ ਗਿਆ ਤੇਰਾ ਸੂਈ ਨੂੰ?
ਸੂਈ ਨੂੰ ਜੱਗੇ ਵੀਰ ਘਰ ਵਾਲੇ ਆਂਦੇ ਵੀ ਦੋ ਕੁ ਮਹੀਨੇ ਹੋ ਗਏ ਆ।
ਅੱਛਾ ਜੀ।
ਹਾਂਜੀ ਹਾਂਜੀ,
ਤੇ ਸੱਜਰ ਦਾ ਪਤਾ ਕਿੰਨਾ ਕੁ ਚਵਾ ਦੁੱਧ?
ਅੱਛਾ, ਪੰਦਰਾਂ ਸੋਲਾਂ ਕਿਲੋ ਦਿੰਦੀ ਰਹੀ ਜੱਗੇ ਵੀਰ।
ਠੀਕ ਹੈ। ਲਓ ਬਾਈ ਜੀ, ਪੰਦਰਾਂ ਸੋਲਾਂ ਲੀਟਰ ਜਿਹੜਾ ਸੱਜਰ ਨੇ ਦੁੱਧ ਚਵਾਇਆ ਵਾ ਤੇ ਇਸ ਟਾਈਮ ਜਿਹੜਾ ਦਸ ਲੀਟਰ ਦੁੱਧ ਤਿਆਰ ਆ। ਇਹ ਕ੍ਰੋਸ ਵਿੱਚ ਆ ਗਈ ਆ ਤੇ ਕ੍ਰੋਸ ਕ੍ਰੋਸ ਪਸ਼ੂ ਤੁਹਾਨੂੰ ਪਤਾ ਗਰਮੀ ਦੇ ਤੋਹਫੇ ਹੁੰਦੇ ਆ,
ਹਾਂਜੀ ਹਾਂਜੀ,
ਤੋਹਫੇ।
ਨਾ ਇਹਨਾਂ ਨੂੰ ਕੋਈ ਗਰਮੀ ਦੀ ਤੇ ਨਾ ਕੋਈ ਠੰਡ ਦੀ ਪਰਵਾਹ, ਤੇ ਫੈਟ ਕੁਆਲਿਟੀ ਵੀ ਚੰਗੀ ਹੁੰਦੀ ਇਹਨਾਂ ਦੀ।
ਸਹੀ ਗੱਲ ਜੱਗੇ ਵੀਰ, ਸਹੀ ਗੱਲ।
ਤੇ ਕੀ ਮੁੱਲ ਵੀਰ ਜੀ ਇਹਦਾ ਫਿਰ?
ਮੁੱਲ ਤੇ ਜੱਗੇ ਵੀਰ ਤੀਹ ਹਜ਼ਾਰ ਆ,
ਨਹੀਂ, ਇਹ ਜਾਇਜ਼ ਹੀ ਆਉਂਦੀ ਹੈ ਫਿਰ, ਆਪਾਂ ਮੱਝਾਂ ਦੇ ਜਾਇਜ਼ ਪਾਏ ਤੇ ਫਿਰ ਵਹਿੜਾਂ ਦੇ ਫਿਰ ਹੈਂ।
ਤੁਸੀਂ ਗੱਲ ਤਾਂ ਪੰਜੀ ਦੀ ਜੱਗੇ ਵੀਰ ਦੇ ਦਿੰਨੇ ਆ, ਪੰਜੀ ਦੀ।
ਚੱਲ ਕਰ ਦੋ ਮਾਨਤਾ,
ਜੋ ਕਰਨਾ ਕਰ ਦੋ ਤੁਸੀਂ, ਦੋ ਨਾ ਛੱਡੀਏ ਜੱਗੇ ਵੀਰ, ਹਾਂ ਨਾ ਪੂਰੇ ਵੀਹ ਹਜ਼ਾਰ ਦੀ ਦੇਵਾਂਗੇ।
ਦੋ ਹਜ਼ਾਰ ਛੱਡ ਦਈਏ ਫਿਰ। ਠੀਕ ਹੈ, ਠੀਕ ਹੈ। ਲਓ
ਦਸ ਕਿਲੋ ਦੁੱਧ ਮਿਲੇਗਾ, ਦੋ ਤਿੰਨ ਡੰਗ ਜਿੱਦਾਂ ਮਰਜ਼ੀ ਕੋਈ ਚੋ ਕੇ ਲੈ ਜੇ, ਪੂਰੇ ਵੀਹ ਹਜ਼ਾਰ ਦੀ।
ਲਓ ਬਾਈ ਜੀ, ਪੂਰੇ ਵੀਹ ਹਜ਼ਾਰ ਦੇ ਕੱਦ ਕਾਠ ਵੱਲੋਂ ਵੀ ਕੋਈ ਸ਼ੱਕ ਨਹੀਂ, ਜਿਹੜੇ ਦੁੱਧ ਵੀ ਦਸ ਲੀਟਰ ਬਿਲ- ਜਿਹੜਾ ਬਿਲਕੁਲ ਤਿਆਰ ਆ।
ਹਾਂਜੀ ਹਾਂਜੀ।
ਕਰੋ ਜੀ ਚੈੱਕ, ਬਹੁਤ ਹੀ ਚੰਗੇ ਪਸ਼ੂ ਆ ਵੀਰ ਦੇ ਕੋਲ ਸਾਰੇ ਹੀ ਤੇ ਇੱਕ ਤੋਂ ਇੱਕ ਟੌਪ ਦਾ ਟੌਪ ਨਗੀਨਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਵੀਰਾਂ ਤੇ ਭਰਾਵਾਂ ਦਾ।